ਦੋਸਤੋ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਇੱਕ ਹੋਰ ਵੀਡੀਓ ਦੇ ਵਿੱਚ, ਇੱਕ ਹੋਰ ਕ੍ਰਾਈਮ ਸਟੋਰੀ, ਇੱਕ ਹੋਰ ਸੱਚੀ ਘਟਨਾ ਤੁਹਾਡੇ ਨਾਲ ਲੈ ਕੇ ਜੁੜਿਆ ਵਾਂ ਜੀ। ਤੇ ਅੱਜ ਦੀ ਜਿਹੜੀ ਇਹ ਘਟਨਾ, ਇਹ ਵੀ ਯੂਪੀ ਦੇ ਨਾਲ ਸੰਬੰਧ ਰੱਖਦੀ ਹੈ। ਯੂਪੀ ਦੇ ਗਾਜ਼ੀਆਬਾਦ ਦਾ ਇੱਕ ਇਲਾਕਾ ਵਾ ਜੀ ਬਹਿਰਾਮਪੁਰ। ਬਾਈ ਦਸੰਬਰ ਦੋ ਹਜ਼ਾਰ ਤੇਈ ਦਾ ਦਿਨ ਆ, ਸਵੇਰੇ ਅੱਠ ਤੋਂ ਲੈ ਕੇ ਨੌਂ ਵਜੇ ਦਾ ਸਮਾਂ ਵਾ, ਤੜਕੇ ਦਾ ਸਮਾਂ, ਜਦੋਂ ਸਾਰਿਆਂ ਨੇ ਆਪਣੇ ਆਪਣੇ ਕੰਮਾਂ ਤੇ ਜਾਣਾ ਹੁੰਦਾ ਵਾ, ਤਾਂ ਇੱਕ ਖੰਡਰ ਵਰਗੀ ਕੋਠੀ ਉਸ ਇਲਾਕੇ ਦੇ ਵਿੱਚ ਹੈਗੀ ਆ ਜਿਹੜੀ ਉੱਥੋਂ ਜਿਹੜੇ ਵੀ ਲੋਕ ਲੰਘ ਰਹੇ ਨੇ ਉਹਨਾਂ ਨੂੰ ਅਜੀਬ ਜਿਹੀ ਬਦਬੂ ਉਸ ਮਕਾਨ ਦੇ ਵਿੱਚੋਂ ਆਉਂਦੀ ਲੱਗਦੀ ਹੈ, ਜਿਹੜਾ ਉਹ ਘਰ ਕਾਫੀ ਦੇਰ ਤੋਂ ਇੱਦਾਂ ਹੀ ਪਿਆ ਵਾ, ਖੰਡਰ ਬਣਿਆ ਪਿਆ, ਖਾਲੀ ਪਿਆ। ਸਾਰੇ ਲੋਕ ਉੱਥੋਂ ਲੰਘ ਰਹੇ ਨੇ ਤੇ ਆਪਣੇ ਮੂੰਹ ਦੇ ਉੱਤੇ ਰੁਮਾਲ ਜਾਂ ਕੋਈ ਵੀ ਚੀਜ਼ ਰੱਖ ਕੇ ਲੰਘ ਰਹੇ ਨੇ, ਕਿਉਂਕਿ ਬਦਬੂ ਬਹੁਤ ਭੈੜੀ ਆ ਰਹੀ ਆ। ਇੱਕ ਬੰਦਾ ਹਿੰਮਤ ਕਰਕੇ ਅੰਦਰ ਜਾਂਦਾ, ਅੰਦਰ ਜਾ ਕੇ ਦੇਖਦਾ ਕੀ ਆ, ਉਹਦੇ ਪੈਰਾਂ ਦੇ ਥੱਲਿਓਂ ਜ਼ਮੀਨ ਨਿਕਲ ਜਾਂਦੀ ਆ। ਇੱਕ ਕੰਬਲ ਦੇ ਥੱਲੇ ਅੱਧ ਨਗਨ ਅਵਸਥਾ ਦੇ ਵਿੱਚ ਇੱਕ ਬੰਦੇ ਦੀ ਡੈੱਡ ਬਾਡੀ ਪਈ ਆ। ਜਦੋਂ ਦੇਖਦਾ ਪਹਿਲਾਂ ਘਬਰਾਉਂਦਾ ਵਾ, ਹੋਰ ਬੰਦੇ ਉੱਥੇ ਲੈ ਕੇ ਜਾਂਦਾ ਵਾ ਤੇ ਸਾਰੇ ਲੋਕ ਉੱਥੇ ਇਕੱਠੇ ਹੋਣੇ ਸ਼ੁਰੂ ਹੋ ਜਾਂਦੇ ਆ। ਤਾਂ ਉਹਨਾਂ ਚੋਂ ਇੱਕ ਵਿਅਕਤੀ ਪੁਲਿਸ ਨੂੰ ਫੋਨ ਕਰਦਾ, ਪੁਲਿਸ ਮੌਕੇ ਤੇ ਪਹੁੰਚਦੀ ਆ ਤੇ ਦੇਖਦੀ ਆ ਉਸ ਬਾਡੀ ਦੀ ਹਾਲਤ ਕੀ ਆ। ਉਹਨੂੰ ਤੇਜ਼ ਹਥਿਆਰਾਂ ਦੇ ਨਾਲ ਮਾਰਿਆ ਗਿਆ ਸੀ। ਪੁੱਛਿਆ ਜਾਂਦਾ ਜਿੰਨੇ ਲੋਕ ਉੱਥੇ ਖੜ੍ਹੇ ਸੀ ਵੀ ਕੋਈ ਜਾਣਦਾ ਇਸ ਵਿਅਕਤੀ ਨੂੰ ਕਿ ਇਹ ਕੌਣ ਆ, ਇਹ ਜਿਹੜੀ ਡੈੱਡ ਬਾਡੀ ਪਈ ਹੈ ਕਿਹਦੀ ਆ? ਕਿਸੇ ਨੂੰ ਵੀ ਉਹਦੇ ਬਾਰੇ ਨਹੀਂ ਸੀ ਪਤਾ। ਪੁਲਿਸ ਚਲੋ ਉਹ ਜਿਹੜੀ ਬਾਡੀ ਆ ਹਿਰਾਸਤ ਦੇ ਵਿੱਚ ਲੈਂਦੀ ਆ, ਜਿੰਨੇ ਵੀ ਲੋਕ ਉੱਥੇ ਮੁਹੱਲੇ ਦੇ ਸੀ, ਦੁਕਾਨਾਂ ਵਾਲੇ ਸੀ, ਸਾਰਿਆਂ ਨੂੰ ਪੁੱਛਤਾਛ ਕੀਤੀ ਜਾਂਦੀ ਆ, ਉਹਦੇ ਬਾਰੇ ਕੁਝ ਵੀ ਪਤਾ ਨਹੀਂ ਲੱਗਦਾ, ਜਿਹੜੀ ਉਹ ਫੋਟੋ ਉਸ ਸਮੇਂ ਦੀ ਪੁਲਿਸ ਵਾਲਿਆਂ ਨੇ ਖਿੱਚੀ ਸੀ। ਪੋਸਟਮਾਰਟਮ ਲਈ ਬਾਡੀ ਭੇਜੀ ਜਾਂਦੀ ਆ ਤਾਂ ਇਹ ਪਤਾ ਲੱਗਦਾ ਕਿ ਤੇਜ਼ ਹਥਿਆਰ ਜਿਹੜੇ ਵਾਰ ਉੱਥੇ ਦਿਖ ਰਹੇ ਸੀ ਸਰੀਰ ਤੇ, ਇਹਦੇ ਨਾਲ ਉਹਦਾ ਗਲਾ ਵੀ ਘੁੱਟਿਆ ਗਿਆ, ਮਤਲਬ ਵਾਰ ਵੀ ਕੀਤੇ ਗਏ ਨੇ ਤੇ ਗਲਾ ਘੋਟ ਕੇ ਵੀ ਉਹਨੂੰ ਮਾਰਿਆ ਗਿਆ ਵਾ। ਹੁਣ ਸਵਾਲ ਇਹ ਸੀ ਵੀ ਇਹ ਸਾਰਾ ਕੁਝ ਕੀਤਾ ਕੀਨੇ ਤੇ ਕਰਨ ਤੋਂ ਬਾਅਦ ਡੈੱਡ ਬਾਡੀ ਇੱਥੇ ਸੁੱਟੀ ਕੀਨੇ, ਕਿਹਨੇ ਇਹ ਦੁਸ਼ਮਣੀ ਕੱਢੀ ਆ ਇਸ ਬੰਦੇ ਦੇ ਨਾਲ, ਇਹ ਬੰਦਾ ਹੈ ਕੌਣ ਆ, ਕੁਝ ਵੀ ਪਤਾ ਨਹੀਂ ਸੀ ਲੱਗ ਰਿਹਾ ਤੇ ਇਹ ਕੀਤਾ ਕਿਉਂ ਗਿਆ, ਇਹਦੇ ਪਿੱਛੇ ਕਾਰਨ ਕੀ ਆ। ਇਸ ਤੋਂ ਬਾਅਦ ਜੀ ਪੰਜ ਦਿਨ ਲੰਘ ਜਾਂਦੇ ਆ, ਪੁਲਿਸ ਨੂੰ ਕੋਈ ਵੀ ਸੁਰਾਗ ਨਹੀਂ ਮਿਲਦਾ। ਪੁਲਿਸ ਨੂੰ ਇਹ ਤੱਕ ਨਹੀਂ ਪਤਾ ਲੱਗਦਾ ਵੀ ਇਸ ਬੰਦੇ ਦਾ ਨਾਮ ਕੀ ਆ, ਇਹ ਬੰਦਾ ਕਿੱਥੋਂ ਦਾ ਵਾ, ਕੋਈ ਇਹਦਾ ਪਰਿਵਾਰ ਵਾਲਾ ਵੀ ਥਾਣੇ ਦੇ ਵਿੱਚ ਨਹੀਂ ਆਇਆ, ਕੋਈ ਗੁੰਮਸ਼ੁਦਾ ਦੀ ਰਿਪੋਰਟ ਕਰਾਉਣ ਦੇ ਲਈ ਨਹੀਂ ਆਇਆ। ਹਾਂ, ਇੰਨਾ ਅੰਦਾਜ਼ਾ ਹੋ ਗਿਆ ਸੀ ਕਿ ਤੀਹ ਇਕੱਤੀ ਸਾਲ ਜਿਹੜੀ ਉਸ ਵਿਅਕਤੀ ਦੀ ਉਮਰ ਆ।
ਇੱਦਾਂ ਹੀ ਜੀ ਪੰਜ ਛੇ ਦਿਨ ਲੰਘਣ ਤੋਂ ਬਾਅਦ ਇੱਕ ਗੁਲਸ਼ਨ ਨਾਮ ਦਾ ਵਿਅਕਤੀ ਆ ਜਿਹੜਾ ਉਸ ਥਾਣੇ ਦੇ ਵਿੱਚ ਪਹੁੰਚਦਾ ਵਾ ਤੇ ਜਿਹੜਾ ਜੋ ਵੀ ਮਾਮਲਾ ਇਹ ਕ੍ਰੋਸਿੰਗ ਰਿਪਬਲਿਕ ਇੱਕ ਥਾਣਾ ਜਿਹੜਾ ਉਸ ਇਲਾਕੇ ਨੂੰ ਪੈਂਦਾ, ਉੱਥੇ ਦੀ ਗੱਲ ਆ। ਗੁਲਸ਼ਨ ਨਾਮ ਦਾ ਬੰਦਾ ਸਾਰੇ ਗਾਜ਼ੀਆਬਾਦ ਦੇ ਥਾਣਿਆਂ 'ਚ ਘੁੰਮ ਫਿਰ ਕੇ ਹੁਣ ਇੱਥੇ ਪਹੁੰਚ ਚੁੱਕਿਆ ਤੇ ਉਹ ਰਿਪੋਰਟ ਲਿਖਾਉਣ ਆਇਆ ਆਪਣੇ ਭਰਾ ਦੇ ਲਾਪਤਾ ਹੋ ਜਾਣ ਦੀ। ਜਦੋਂ ਪੁਲਿਸ ਕੋਲ ਉਹ ਪਹੁੰਚਦਾ ਵਾ, ਪੁਲਿਸ ਉਹਨੂੰ ਫੋਟੋ ਦਿਖਾਉਂਦੀ ਆ ਕਿ ਆਹੀ ਤੇਰਾ ਭਰਾ ਤਾਂ ਨਹੀਂ ਕਿਤੇ? ਉਹ ਕਹਿੰਦਾ ਹਾਂਜੀ ਇਹੀ ਮੇਰਾ ਭਰਾ ਵਾ, ਤੇ ਰੋਣ ਲੱਗ ਜਾਂਦਾ। ਉਹਨੂੰ ਜਦੋਂ ਪਤਾ ਲੱਗਦਾ ਉਹਦਾ ਜਿਹੜਾ ਭਰਾ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਉਸ ਤੋਂ ਬਾਅਦ ਉਹਨੂੰ ਪੁੱਛਿਆ ਜਾਂਦਾ, ਆਪਣੇ ਭਰਾ ਬਾਰੇ ਵੀ ਕੁਝ ਦੱਸਦਾ। ਉਹ ਪਹਿਲਾਂ ਉਹਦਾ ਨਾਮ ਦੱਸਦਾ, ਉਹਦਾ ਨਾਮ ਹੈ ਜੀ ਸ਼ਿਵਮ, ਤੇ ਉਹਨੂੰ ਸੋਨੂ ਗੁਪਤਾ ਦੇ ਨਾਮ ਦੇ ਨਾਲ ਜ਼ਿਆਦਾ ਜਾਣਿਆ ਜਾਂਦਾ ਸੀ। ਉਹ ਸੰਬੰਧ ਰੱਖਦਾ ਸੀਗਾ ਜੀ ਜਲੌਨ ਦੇ ਵਿੱਚ ਇੱਕ ਨਾਗਰ ਪਿੰਡ ਆ ਯੂਪੀ ਦੇ ਵਿੱਚ ਹੀ, ਜਲੌਨ ਦੇ ਵਿੱਚ ਨਗਾਰ ਪਿੰਡ ਇੱਕ ਇਲਾਕਾ ਵਾ ਜੀ, ਉੱਥੋਂ ਉਹ ਬਿਲੋਂਗ ਕਰਦਾ ਸੀ। ਹੁਣ ਇਹ ਵੀ ਪੁਲਿਸ ਲਈ ਸਵਾਲ ਬਣ ਗਿਆ ਕਿ ਇੰਨੀ ਦੂਰ ਦਾ ਬੰਦਾ, ਉਹਦੀ ਜਿਹੜੀ ਡੈੱਡ ਬਾਡੀ ਆ ਉਹ ਗਾਜ਼ੀਆਬਾਦ ਕਿਉਂ ਮਿਲੀ? ਤਾਂ ਉਹਦਾ ਭਰਾ ਗੁਲਸ਼ਨ ਦੱਸਦਾ ਕਿ ਸੋਨੂ ਗੁਪਤਾ ਗਾਜ਼ੀਆਬਾਦ ਦੇ ਵਿੱਚ ਟੈਕਸੀ ਚਲਾਉਂਦਾ ਸੀ, ਡਰਾਈਵਰੀ ਦਾ ਕੰਮ ਕਰਦਾ ਸੀ। ਉਹ ਇੱਥੇ ਇਕੱਲਾ ਨਹੀਂ ਸੀ ਰਹਿੰਦਾ, ਉਹਦੀ ਘਰਵਾਲੀ ਤੇ ਉਹਦੀ ਇੱਕ ਬੇਟੀ ਵੀ ਆ ਜੋ ਇੱਥੇ ਰਹਿੰਦੇ ਸੀ। ਤਾਂ ਉਹਨੂੰ ਪੁਲਿਸ ਵਾਲੇ ਪੁੱਛਦੇ ਆ ਕੀ ਤੈਨੂੰ ਪਤਾ ਵਾ ਕਿ ਉਹ ਉਹਦਾ ਘਰ ਦਾ ਐਡਰੈਸ ਕੀ ਆ? ਉਹ ਕਹਿੰਦਾ ਹਾਂਜੀ ਮੈਨੂੰ ਬਿਲਕੁਲ ਪਤਾ। ਤਾਂ ਉਹ ਕਹਿੰਦੇ ਸਾਨੂੰ ਉੱਥੇ ਲੈ ਕੇ ਚੱਲ। ਗੁਲਸ਼ਨ ਪੁਲਿਸ ਵਾਲਿਆਂ ਨੂੰ ਹੁਣ ਸੋਨੂ ਗੁਪਤਾ ਦੇ ਘਰ ਲੈ ਕੇ ਜਾਂਦਾ ਜਿੱਥੇ ਉਹ ਕਿਰਾਏ ਤੇ ਰਹਿੰਦਾ ਸੀ ਆਪਣੀ ਘਰਵਾਲੀ ਤੇ ਆਪਣੀ ਬੇਟੀ ਦੇ ਨਾਲ। ਜਦੋਂ ਉਹ ਘਰੇ ਪਹੁੰਚਦੇ ਆ ਤਾਂ ਜਿੱਥੇ ਉਹ ਕਿਰਾਏ ਦੇ ਉੱਤੇ ਰਹਿੰਦੇ ਸੀਗੇ ਜੀ, ਉਹ ਘਰ ਆ ਜਿਹੜਾ ਪ੍ਰਮੋਦ ਦੀਕਸ਼ਿਤ ਕਿਸੇ ਬੰਦੇ ਦਾ ਘਰ ਆ ਜਿੱਥੇ ਉਹ ਕਿਰਾਏ ਤੇ ਰਹਿ ਰਿਹਾ ਸੀ, ਪਰ ਪ੍ਰਮੋਦ ਦੀਕਸ਼ਿਤ ਉੱਥੇ ਬਹੁਤ ਘੱਟ ਆਉਂਦਾ ਸੀਗਾ। ਜਦੋਂ ਪੁਲਿਸ ਅੰਦਰ ਜਾਂਦੀ ਆ ਤਾਂ ਅੰਦਰ ਜਾਂਦੇ ਹੀ ਉਹ ਦੇਖ ਲੈਂਦੀ ਆ ਪੌੜੀਆਂ ਦੇ ਉੱਤੇ ਖੂਨ ਦੇ ਨਿਸ਼ਾਨ ਨੇ, ਕੰਧਾਂ ਦੇ ਉੱਤੇ ਖੂਨ ਦੇ ਨਿਸ਼ਾਨ ਨੇ, ਮਤਲਬ ਥਾਂ ਥਾਂ ਦੇ ਉੱਤੇ ਉਹਨਾਂ ਨੂੰ ਖੂਨ ਦੇ ਨਿਸ਼ਾਨ ਦਿਖਦੇ ਨੇ ਜਿਹੜੇ ਕਿ ਸੁੱਕ ਚੁੱਕੇ ਨੇ। ਜਦੋਂ ਅੰਦਰ ਪਹੁੰਚਦੇ ਆ ਤਾਂ ਪ੍ਰਿਯੰਕਾ ਉਹਦੀ ਘਰਵਾਲੀ ਸੋਨੂ ਗੁਪਤਾ ਦੀ ਤੇ ਗੁਲਸ਼ਨ ਦੀ ਭਾਬੀ ਤੇ ਉਹਦੀ ਬੇਟੀ ਆ ਜਿਹੜੀ ਉਹ ਖੇਡ ਰਹੀ ਸੀ। ਪੁਲਿਸ ਵਾਲੇ ਬਹੁਤ ਹੈਰਾਨ ਹੁੰਦੇ ਆ। ਉਹ ਕਹਿੰਦੇ ਆ ਵੀ ਤੇਰਾ ਘਰ ਵਾਲਾ ਜਿਹੜਾ ਉਹ ਗੁੰਮਿਆ ਹੋਇਆ ਵਾ, ਉਹ ਲਾਪਤਾ ਵਾ, ਤੇ ਤੂੰ ਇੰਨੇ ਆਰਾਮ ਦੇ ਨਾਲ ਇੱਥੇ ਕਿਵੇਂ ਬਹਿ ਸਕਦੀ ਆ? ਤਾਂ ਪ੍ਰਿਯੰਕਾ ਜੋ ਅੱਗਿਓਂ ਕਹਿੰਦੀ ਆ ਉਹ ਸੁਣ ਕੇ ਪੁਲਿਸ ਵਾਲੇ ਵੀ ਹਿੱਲ ਜਾਂਦੇ ਆ ਤੇ ਗੁਲਸ਼ਨ ਵੀ ਹਿੱਲ ਜਾਂਦਾ। ਉਹ ਕਹਿੰਦੀ ਵੀ ਮੇਰੇ ਘਰ ਵਾਲੇ ਨੂੰ ਕੀ ਹੋਇਆ, ਮੇਰਾ ਘਰ ਵਾਲਾ ਤਾਂ ਗੁੰਮਿਆ ਹੀ ਨਹੀਂ, ਮੇਰਾ ਘਰ ਵਾਲਾ ਤਾਂ ਘਰੇ ਆ। ਉਧਰੋਂ ਇੱਕ ਹੋਰ ਜਿਹੜਾ ਬੰਦਾ ਸਾਹਮਣੇ ਆਉਂਦਾ, ਉਹਦਾ ਨਾਂ ਸੀਗਾ ਜੀ ਗਰਜਨ ਯਾਦਵ, ਤੇ ਪ੍ਰਿਯੰਕਾ ਇਹ ਦਾਅਵਾ ਕਰਦੀ ਆ ਕਿ ਇਹ ਮੇਰਾ ਘਰ ਵਾਲਾ ਵਾ, ਮੈਂ ਤਾਂ ਇਹਦੇ ਨਾਲ ਰਹਿੰਦੀ, ਮੇਰਾ ਘਰ ਵਾਲਾ ਕਿਤੇ ਵੀ ਨਹੀਂ ਗਿਆ। ਇਹ ਸਾਰਾ ਕੁਝ ਦੇਖ ਕੇ ਸੁਣ ਕੇ ਗੁਲਸ਼ਨ ਬਹੁਤ ਜ਼ਿਆਦਾ ਸੋਚਾਂ ਦੇ ਵਿੱਚ ਪੈ ਜਾਂਦਾ ਵੀ ਇਹ ਸਾਰਾ ਕੁਝ ਕੀ ਕਹਿ ਰਹੀ ਆ ਉਹਦੀ ਭਾਬੀ।
ਚਲੋ ਜੀ, ਉਸ ਤੋਂ ਬਾਅਦ ਪੁਲਿਸ ਥੋੜ੍ਹਾ ਜਿਹਾ ਆਪਣਾ ਸਖਤ ਰਵੱਈਆ ਅਪਣਾਉਂਦੀ ਆ, ਕਿਉਂਕਿ ਉਹਨਾਂ ਨੇ ਖੂਨ ਦੇ ਦਾਗ ਦੇਖੇ ਸੀ ਘਰ ਦੇ ਵਿੱਚ। ਉਹ ਪ੍ਰਿਯੰਕਾ ਤੇ ਗਰਜਨ ਯਾਦਵ ਇਸ ਗੱਲ ਤੋਂ ਕਿਵੇਂ ਬੇਖੌਫ ਸੀਗੇ। ਪਹਿਲਾਂ ਤਾਂ ਉਹ ਪ੍ਰਿਯੰਕਾ ਨੂੰ ਹਿਰਾਸਤ ਦੇ ਵਿੱਚ ਲੈਂਦੇ ਆ, ਨਾਲ ਹੀ ਗਰਜਨ ਯਾਦਵ ਨੂੰ ਵੀ ਹਿਰਾਸਤ ਦੇ ਵਿੱਚ ਲੈਂਦੇ ਆ ਤੇ ਥਾਣੇ ਲੈ ਕੇ ਜਾਂਦੇ ਆ ਜੀ। ਉਸ ਤੋਂ ਬਾਅਦ ਜਿਹੜੇ ਉਸ ਇਲਾਕੇ ਦੇ ਏ ਸੀ ਪੀ ਸੀ ਸਲੋਨੀ ਅਗਰਵਾਲ ਜੀ, ਉਹਨਾਂ ਦੇ ਕੋਲ ਇਹ ਕੇਸ ਆਉਂਦਾ ਵਾ। ਆਪਣੇ ਤਰੀਕੇ ਦੇ ਨਾਲ ਜਦੋਂ ਪੁਲਿਸ ਕੰਮ ਕਰਦੀ ਆ ਤਾਂ ਉਹ ਪੁੱਛਦੀ ਆ ਵੀ ਸਾਰਾ ਮੈਨੂੰ ਮਸਲਾ ਦੱਸ ਕੀ ਆ, ਵੀ ਤੇਰਾ ਸੋਨੂ ਗੁਪਤਾ ਦੇ ਨਾਲ ਕੀ ਸੰਬੰਧ ਆ, ਉਹਦੀ ਡੈੱਡ ਬੋਡੀ ਉੱਥੇ ਕਿਵੇਂ ਪਹੁੰਚੀ, ਗਰਜਨ ਯਾਦਵ ਕੌਣ ਆ, ਇਹ ਸਾਰਾ ਸਾਨੂੰ ਤੂੰ ਸਮਝਾ, ਨਹੀਂ ਤਾਂ ਤੇਰੇ ਨਾਲ ਚੰਗੀ ਨਹੀਂ ਹੋਊਗੀ। ਤਾਂ ਉਹ ਕੁਝ ਡਰਦੀ ਆ ਤਾਂ ਸੱਚ ਉਗਲਣਾ ਸ਼ੁਰੂ ਕਰਦੀ ਆ ਪ੍ਰਿਯੰਕਾ। ਉਹ ਦੱਸਦੀ ਆ ਕਿ ਜਿਹੜਾ ਸੋਨੂ ਗੁਪਤਾ ਵਾ ਉਹ ਵਿਆਹਿਆ ਹੋਇਆ ਸੀ, ਉਹ ਜਲੌਨ ਦੇ ਵਿੱਚ ਹੀ ਆਪਣੇ ਇਲਾਕੇ 'ਚ ਉੱਥੇ ਹੀ ਰਹਿੰਦਾ ਸੀਗਾ ਤੇ ਮੈਂ ਵੀ ਉੱਥੋਂ ਹੀ ਬਿਲੋਂਗ ਕਰਦੀ ਆ। ਉਹ ਵਿਆਹਿਆ ਹੋਇਆ ਸੀ, ਹੇਮੂ ਨਾਂ ਦੀ ਉਹਦੀ ਪਤਨੀ ਸੀ ਤੇ ਉਹਦੇ ਦੋ ਬੱਚੇ ਸੀ, ਪਰ ਉਹਦੀ ਆਪਣੀ ਪਤਨੀ ਦੇ ਨਾਲ ਬਣਦੀ ਨਹੀਂ ਸੀ। ਤਾਂ ਇੱਕ ਥਾਂ ਦੇ ਉੱਤੇ ਸਾਡਾ ਮੇਲ ਹੁੰਦਾ ਵਾ, ਮੇਲ ਹੋਣ ਤੋਂ ਬਾਅਦ ਸਾਨੂੰ ਇੱਕ ਦੂਜੇ ਦੇ ਨਾਲ ਪਿਆਰ ਹੋ ਜਾਂਦਾ। ਪਹਿਲਾਂ ਸ਼ੁਰੂਆਤ ਆ ਜਿਹੜੀ ਉਹ ਸੋਨੂ ਗੁਪਤਾ ਨੇ ਕੀਤੀ ਸੀ ਤੇ ਮੈਂ ਉਹਦੇ ਪਿਆਰ ਦੇ ਵਿੱਚ ਫਸ ਗਈ। ਉਹਨੇ ਆਪਣੇ ਦੋ ਬੱਚੇ ਤੇ ਜਿਹੜੀ ਉਹਦੀ ਹੇਮੂ ਪਤਨੀ ਉਹਨੂੰ ਛੱਡਤਾ ਤੇ ਮੇਰੇ ਨਾਲ ਵਿਆਹ ਕਰਾ ਲਿਆ। ਮਤਲਬ ਸੋਨੂ ਗੁਪਤਾ ਤੇ ਪ੍ਰਿਯੰਕਾ ਦਾ ਵਿਆਹ ਹੁੰਦਾ ਵਾ ਜਲੌਨ ਦੇ ਵਿੱਚ। ਉਸ ਤੋਂ ਬਾਅਦ ਜੀ ਉਹ ਵਿਆਹ ਕਰਾ ਕੇ ਆਉਂਦੇ ਆ ਗਾਜ਼ੀਆਬਾਦ, ਜਿਹੜਾ ਬਹਿਰਾਮਪੁਰ, ਉੱਥੇ ਆ ਕੇ ਉਹ ਫਿਰ ਟੈਕਸੀ ਚਲਾਉਣੀ ਸ਼ੁਰੂ ਕਰਦਾ। ਚਲੋ ਸਮਾਂ ਫੇਰ ਚੰਗਾ ਲੱਗ ਲੰਘਣ ਲੱਗ ਗਿਆ ਦੋਨਾਂ ਦਾ, ਦੋਨਾਂ ਦੇ ਘਰੇ ਬੇਟੀ ਨੇ ਜਨਮ ਲਿਆ ਤੇ ਉਦੋਂ ਉਹ ਬਹਿਰਾਮਪੁਰ ਦੇ ਵਿੱਚ ਕਿਸੇ ਹੋਰ ਘਰ ਦੇ ਵਿੱਚ ਰਹਿੰਦੇ ਸੀ ਕਿਰਾਏ ਤੇ। ਉੱਥੋਂ ਕੀ ਹੁੰਦਾ ਹੈ ਕਿ ਇੱਕ ਮਜ਼ਦੂਰ ਇੱਕ ਦਿਨ ਉਹਨਾਂ ਦੇ ਘਰ ਕੰਮ ਕਰਨ ਲਈ ਆਉਂਦਾ ਵਾ, ਪ੍ਰਿਯੰਕਾ ਤੇ ਸੋਨੂ ਗੁਪਤਾ ਦੇ ਘਰ। ਪ੍ਰਿਯੰਕਾ ਦੀ ਕਰਤੂਤ ਦੇਖੋ ਅੱਗੇ ਕਿੰਨੀ ਮਾੜੀ ਆ ਕਿ ਉਸ ਮਜ਼ਦੂਰ ਦੇ ਨਾਲ ਦਿਲ ਲਾ ਕੇ ਬਹਿ ਗਈ। ਉਸ ਮਜ਼ਦੂਰ ਦਾ ਨਾਮ ਸੀਗਾ ਗਰਜਨ ਯਾਦਵ, ਜਿਹੜਾ ਉੱਥੋਂ ਘਰੋਂ ਪੁਲਿਸ ਨੇ ਬਰਾਮਦ ਕੀਤਾ ਜਦੋਂ ਉਹ ਤਹਿਕੀਕਾਤ ਕਰਨ ਦੇ ਲਈ ਗਈ। ਗਰਜਨ ਯਾਦਵ ਦੇ ਨਾਲ ਜਦੋਂ ਪ੍ਰਿਯੰਕਾ ਦਾ ਮੇਲ ਹੁੰਦਾ ਤਾਂ ਉਹ ਜਿਹੜਾ ਪਿਆਰ ਉਹਨੇ ਸੋਨੂ ਗੁਪਤਾ ਨੂੰ ਕੀਤਾ ਉਹ ਭੁੱਲ ਗਈ। ਉਹਨੂੰ ਇਹ ਵੀ ਭੁੱਲ ਗਿਆ ਕਿ ਉਹ ਇੱਕ ਬੇਟੀ ਦੀ ਮਾਂ ਵਾ। ਉਹਦੇ ਨਾਲ ਜਦੋਂ ਪਿਆਰ ਕਰਦੀ ਆ ਤਾਂ ਬਹਾਨੇ ਨਾਲ ਉਹ ਜਿਹੜਾ ਗਰਜਨ ਯਾਦਵ ਆ ਉਹ ਪਹੁੰਚ ਜਾਂਦਾ ਸੀਗਾ ਉਹਦੇ ਘਰ ਤੇ ਦੋਨਾਂ ਦੇ ਵਿੱਚ ਜਿਹੜਾ ਇਸ਼ਕ ਮੁਹੱਬਤ ਹੁੰਦਾ ਸੀ। ਦੋਨੋਂ ਨਜਾਇਜ਼ ਸਬੰਧਾਂ ਦੇ ਵਿੱਚ ਫਸਦੇ ਜਾ ਰਹੇ ਸੀ। ਪਰ ਜਿੱਦਾਂ ਤੁਹਾਨੂੰ ਪਤਾ ਕਿ ਇਹ ਜਿਹੜੇ ਰਿਸ਼ਤੇ ਹੁੰਦੇ ਆ ਇਹ ਬਹੁਤੀ ਦੇਰ ਆਪਾਂ ਲੁਕੋ ਕੇ ਨਹੀਂ ਰੱਖ ਸਕਦੇ, ਇੱਕ ਨਾ ਇੱਕ ਦਿਨ ਸਾਹਮਣੇ ਆ ਜਾਂਦਾ ਸੱਚ।
ਤਾਂ ਇੱਕ ਦਿਨ ਇੱਦਾਂ ਹੀ ਜਦੋਂ ਗਰਜਨ ਯਾਦਵ ਘਰ ਆਇਆ ਹੋਇਆ ਸੀ ਪ੍ਰਿਯੰਕਾ ਨੂੰ ਮਿਲਣ ਵਾਸਤੇ, ਉੱਧਰੋਂ ਉਹਦਾ ਪਤੀ ਸੋਨੂ ਗੁਪਤਾ ਵੀ ਪਹੁੰਚ ਜਾਂਦਾ, ਉਹਨਾਂ ਨੂੰ ਦੇਖ ਲੈਂਦਾ ਵਾ ਨਜਾਇਜ਼ ਹਾਲਤ ਦੇ ਵਿੱਚ, ਬਹੁਤ ਗੁੱਸੇ ਦੇ ਵਿੱਚ ਆਉਂਦਾ, ਬਹੁਤ ਲੜਾਈ ਝਗੜਾ ਉਹ ਗਰਜਨ ਯਾਦਵ ਦੇ ਨਾਲ ਕਰਦਾ, ਪ੍ਰਿਯੰਕਾ ਨੂੰ ਮਾਰਦਾ ਕੁੱਟਦਾ ਵਾ ਤੇ ਗਰਜਨ ਯਾਦਵ ਨੂੰ ਕਹਿ ਦਿੰਦਾ ਕਿ ਇੱਥੋਂ ਦਫਾ ਹੋ ਜਾ, ਉੱਥੋਂ ਉਹਨੂੰ ਭਜਾ ਦਿੰਦਾ ਵਾ। ਉਸ ਤੋਂ ਬਾਅਦ ਉਹ ਪ੍ਰਿਯੰਕਾ ਨੂੰ ਸਮਝਾਉਂਦਾ ਵਾ ਕਿ ਇੱਕ ਬੇਟੀ ਦੀ ਤੂੰ ਮਾਂ ਵਾ, ਇਹ ਸਾਰਾ ਕੁਝ ਤੈਨੂੰ ਸ਼ੋਭਾ ਨਹੀਂ ਦਿੰਦਾ, ਮੇਰੇ ਪਿਆਰ 'ਚ ਕੋਈ ਕਮੀ ਆ ਤਾਂ ਦੱਸ, ਮੈਂ ਸੁਧਾਰ ਕਰੂੰਗਾ। ਮਤਲਬ ਇੰਨਾ ਉਹ ਬੰਦਾ ਕਰਨ ਦੇ ਲਈ ਤਿਆਰ ਹੋ ਗਿਆ ਆਪਣੀ ਘਰ ਵਾਲੀ ਨੂੰ ਇਸ ਹਾਲਤ ਦੇ ਵਿੱਚ ਦੇਖਣ ਤੋਂ ਬਾਅਦ ਵੀ। ਪਰ ਪ੍ਰਿਯੰਕਾ ਦਾ ਹੁਣ ਦਿਮਾਗ ਆ ਜਿਹੜਾ ਉਹ ਘੁੰਮ ਚੁੱਕਿਆ ਸੀ, ਉਹ ਸੋਨੂ ਗੁਪਤਾ ਦੇ ਨਾਲ ਨਹੀਂ ਰਹਿਣਾ ਚਾਹੁੰਦੀ ਸੀ। ਮਾਰਚ ਦੋ ਹਜ਼ਾਰ ਤੇਈ ਦੇ ਵਿੱਚ ਉਹ ਫੈਸਲਾ ਕਰ ਲੈਂਦੀ ਆ ਕਿ ਹੁਣ ਉਹ ਸੋਨੂ ਗੁਪਤਾ ਨੂੰ ਛੱਡ ਕੇ ਗਰਜਨ ਯਾਦਵ ਦੇ ਨਾਲ ਜਾ ਕੇ ਰਹੂਗੀ, ਉਹ ਵੀ ਆਪਣੀ ਬੇਟੀ ਨੂੰ ਲਿਜਾ ਕੇ, ਮਤਲਬ ਬੇਟੀ ਨੂੰ ਵੀ ਨਾਲ ਰੱਖੂਗੀ ਉਹ। ਤਾਂ ਉਹ ਰਹਿਣ ਵਾਲਾ ਸੀ ਜੀ ਬਲੀਆ, ਇੱਕ ਇਲਾਕਾ ਵਾ ਯੂਪੀ ਦੇ ਵਿੱਚ ਹੀ, ਉੱਥੇ ਗਰਜਨ ਯਾਦਵ ਰਹਿੰਦਾ ਸੀ। ਪ੍ਰਿਯੰਕਾ ਵੀ ਉੱਥੇ ਜਾ ਕੇ ਰਹਿਣ ਲੱਗ ਜਾਂਦੀ ਆ। ਕੁਝ ਮਹੀਨੇ ਬੀਤਦੇ ਆ, ਸੋਨੂ ਗੁਪਤਾ ਨੂੰ ਪਤਾ ਲੱਗ ਚੁੱਕਿਆ ਸੀ ਕਿ ਉਹਦੀ ਘਰ ਵਾਲੀ ਆ ਜਿਹੜੀ ਉਹ ਆਪਣੇ ਆਸ਼ਿਕ ਕੋਲ ਰਹਿਣ ਚਲ ਗਈ ਆ। ਫੇਰ ਵੀ ਕਿਸੇ ਤਰ੍ਹਾਂ ਉਹਦਾ ਪਤਾ ਲੱਭ ਕੇ ਗਰਜਨ ਯਾਦਵ ਦੇ ਘਰ ਬਾਲੀਆ ਵਿਖੇ ਪਹੁੰਚ ਜਾਂਦਾ। ਸੋਨੂ ਗੁਪਤਾ ਦੀ ਕਿੱਡੀ ਵੱਡੀ ਗਲਤੀ ਦੇਖੋ, ਉੱਥੇ ਜਾ ਕੇ ਉਹਦੀਆਂ ਮਿੰਨਤਾਂ ਕਰਦਾ ਪ੍ਰਿਯੰਕਾ ਦੀਆਂ ਵੀ ਤੂੰ ਆਪਣੇ ਘਰ ਆ ਜਾ, ਜੇ ਤੂੰ ਮੇਰਾ ਨਹੀਂ ਸੋਚਣਾ, ਆਪਣਾ ਨਹੀਂ ਸੋਚਣਾ, ਵੀ ਜਿਹੜੀ ਆਪਣੀ ਬੇਟੀ ਆ ਇਹਦਾ ਭਵਿੱਖ ਨਾ ਖਰਾਬ ਕਰ, ਇਹਦਾ ਅਸਲੀ ਪਿਓ ਮੈਂ ਆ। ਪਰ ਪ੍ਰਿਯੰਕਾ ਨਹੀਂ ਮੰਨਦੀ, ਉਹ ਕਹਿੰਦੀ ਵੀ ਮੈਂ ਇੱਥੇ ਹੀ ਰਹਿਣਾ ਵਾਂ, ਮੈਂ ਆਪਣੀ ਬੇਟੀ ਨੂੰ ਪਾਲ ਲੂੰਗੀ, ਮੈਂ ਤੇਰੇ ਨਾਲ ਨਹੀਂ ਰਹਿ ਸਕਦੀ। ਉਸ ਤੋਂ ਬਾਅਦ ਫੇਰ ਨਹੀਂ ਉਹ ਹਟਦਾ ਸੋਨੂ ਗੁਪਤਾ, ਹੋਰ ਜ਼ਿਆਦਾ ਨਿਮਰਤਾ ਵੱਲ ਨੂੰ ਆ ਜਾਂਦਾ ਵਾ, ਉਹਦੀਆਂ ਮਿੰਨਤਾਂ ਕਰਦਾ, ਉਹਦੇ ਪੈਰ ਪੈਣ ਤੱਕ ਜਾਂਦਾ ਔਰਤ ਦੇ। ਜਦੋਂ ਇਹ ਸਾਰਾ ਕੁਝ ਦੇਖਦੀ ਆ ਪ੍ਰਿਯੰਕਾ ਤਾਂ ਕਹਿੰਦੀ ਠੀਕ ਆ, ਉਹ ਤਿਆਰ ਹੋ ਜਾਂਦੀ ਆ ਕਿ ਮੈਂ ਤੇਰੇ ਨਾਲ ਵਾਪਸ ਗਾਜ਼ੀਆਬਾਦ ਬਹਿਰਾਮਪੁਰ ਚੱਲੂੰਗੀ, ਪਰ ਇੱਕ ਸ਼ਰਤ ਰੱਖ ਦਿੰਦੀ ਆ। ਉਹ ਸ਼ਰਤ ਇਹ ਰੱਖਦੀ ਆ ਕਿ ਜਿਹੜਾ ਗਰਜਨ ਯਾਦਵ ਆ ਉਹ ਵੀ ਆਪਣੇ ਨਾਲ ਚੱਲੂਗਾ, ਮੈਂ ਤੇਰੇ ਨਾਲ ਵੀ ਰਹੂੰਗੀ ਤੇ ਇਹ ਵੀ ਸਾਡੇ ਨਾਲ ਰਹੂਗਾ। ਸੋਨੂ ਗੁਪਤਾ ਦੀ ਕਿੱਡੀ ਵੱਡੀ ਬੇਵਕੂਫੀ ਕਿ ਉਹ ਇਸ ਗੱਲ ਲਈ ਵੀ ਹਾਮੀ ਭਰ ਦਿੰਦਾ। ਜਦੋਂ ਇਹ ਹਾਮੀ ਭਰ ਦਿੰਦਾ ਤਾਂ ਉਹ ਤਿਆਰ ਹੋ ਕੇ ਵਾਪਸ ਗਾਜ਼ੀਆਬਾਦ ਆ ਜਾਂਦੇ ਨੇ ਜੀ। ਗਰਜਨ ਯਾਦਵ ਨੂੰ ਵੀ ਨਾਲ ਲੈ ਜਾਂਦੇ ਨੇ, ਉਹਨੂੰ ਨਹੀਂ ਸੀ ਪਤਾ ਵੀ ਉਹਦਾ ਅੰਜਾਮ ਕੀ ਹੋਣ ਵਾਲਾ ਸੋਨੂ ਗੁਪਤਾ ਨੂੰ। ਫੇਰ ਉਹ ਘਰ ਲੈਂਦੇ ਆ ਜੀ ਪ੍ਰਮੋਦ ਦੀਕਸ਼ਿਤ ਦਾ, ਜਿਹੜਾ ਗਾਜ਼ੀਆਬਾਦ ਬਹਿਰਾਮਪੁਰ ਦੇ ਵਿੱਚ, ਜਿੱਥੋਂ ਹੁਣੇ ਉਹਨੂੰ ਉਹ ਸਾਰਾ ਕਾਂਡ ਕੀਤਾ ਗਿਆ, ਜਿੱਥੋਂ ਖੂਨ ਦੇ ਧੱਬੇ ਮਿਲੇ। ਉਸ ਮਕਾਨ ਦੇ ਵਿੱਚ ਇੱਕ ਆਸ਼ਿਕ ਪਤੀ ਪਤਨੀ ਤੇ ਬੇਟੀ ਰਹਿ ਰਹੇ ਆ। ਦੇਖੋ ਕਿਹੋ ਜਿਹਾ ਸਮਾਜ ਹੈ, ਕਿਹੋ ਜਿਹੀ ਸੋਚ ਲੋਕਾਂ ਦੀ, ਕਿੰਨੀ ਗਿਰੀ ਹੋਈ ਸੋਚ। ਦੋਨੋਂ ਪੱਖ ਤੋਂ ਗਲਤੀ ਆ, ਸੋਨੂ ਗੁਪਤਾ ਦੀ ਵੀ ਗਲਤੀ ਆ, ਪ੍ਰਿਯੰਕਾ ਦੀ ਤਾਂ ਗਲਤੀ ਹੈ ਹੀ ਆ, ਉਹ ਤਾਂ ਬਿਲਕੁਲ ਹੀ ਉਹਨੇ ਹੱਦ ਹੀ ਕੀਤੀ ਪਈ ਆ।
ਜਦੋਂ ਕੁਝ ਸਮਾਂ ਬੀਤਦਾ, ਪਹਿਲਾਂ ਪਹਿਲਾਂ ਤਾਂ ਉਹ ਆਪਣੀ ਬੇਟੀ ਲਈ ਕੁਰਬਾਨੀ ਕਰੀ ਜਾਂਦਾ ਸੋਨੂ ਗੁਪਤਾ, ਪਰ ਹੁਣ ਕਿਹੜਾ ਪਤੀ ਇਹ ਜਰ ਲੂਗਾ ਕਿ ਉਹਦੀ ਪਤਨੀ ਆ ਜਿਹੜੀ ਆਸ਼ਿਕ ਦੇ ਨਾਲ ਆਪਣੇ ਪਤੀ ਸਾਹਮਣੇ ਸਾਰਾ ਕੁਝ ਕਰੇ? ਕੋਈ ਪਤੀ ਜਰ ਸਕਦਾ? ਪਰ ਸੋਨੂ ਗੁਪਤਾ ਜਰ ਰਿਹਾ ਸੀ। ਪਰ ਜਦੋਂ ਟੁੱਟ ਗਈ ਸਬਰ ਦੀ, ਸਬਰ ਦਾ ਬੰਨ ਟੁੱਟਿਆ ਜਦੋਂ, ਤਾਂ ਉਹਨੂੰ ਗੁੱਸਾ ਆਉਣ ਲੱਗਿਆ, ਝਗੜਾ ਰਹਿਣ ਲੱਗ ਗਿਆ, ਘਰ ਦੇ ਵਿੱਚ ਕਲੇਸ਼ ਹੋਣ ਲੱਗ ਗਿਆ। ਉਹ ਗਰਜਨ ਯਾਦਵ ਨੂੰ ਘਰੋਂ ਕੱਢਣ ਲਈ ਪ੍ਰਿਯੰਕਾ ਨੂੰ ਕਹਿਣ ਲੱਗ ਗਿਆ। ਤਾਂ ਪ੍ਰਿਯੰਕਾ ਇਹ ਫੈਸਲਾ ਲੈਂਦੀ ਆ, ਗਰਜਨ ਯਾਦਵ ਨੂੰ ਇਹ ਕਹਿੰਦੀ ਆ ਕਿ ਇਸ ਬੰਦੇ ਨੂੰ ਆਪਾਂ ਨੂੰ ਰਾਹ ਚੋਂ ਹਟਾਉਣਾ ਪੈਣਾ ਵਾ, ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦੀ, ਇਹਦੇ ਬਿਨਾਂ ਮੈਂ ਰਹਿ ਲੂੰਗੀ। ਕੀਤਾ ਪਿਆਰ ਉਹਨਾਂ ਨੇ ਵੀ ਸੀ ਕਦੇ। ਇਸ ਤੋਂ ਬਾਅਦ ਇਹ ਫੈਸਲਾ ਕਰਦੇ ਆ ਜੀ ਉਹ ਕਿ ਸੋਨੂ ਗੁਪਤਾ ਉਹਨੂੰ ਆਪਾਂ ਰਾਹ ਚੋਂ ਹਟਾਵਾਂਗੇ। ਤੇ ਵੀਹ ਦਸੰਬਰ ਦੋ ਹਜ਼ਾਰ ਤੇਈ ਦੀ ਗੱਲ ਆ ਜੀ, ਜਦੋਂ ਸੋਨੂ ਗੁਪਤਾ ਗਹਿਰੀ ਨੀਂਦ ਦੇ ਵਿੱਚ ਸੁੱਤਾ ਪਿਆ ਸੀ ਤਾਂ ਪ੍ਰਿਯੰਕਾ ਤੇ ਗਰਜਨ ਯਾਦਵ ਤੇਜ਼ ਧਾਰ ਹਥਿਆਰ ਦੇ ਨਾਲ ਉਹਦੇ ਤੇ ਹਮਲਾ ਕਰਦੇ ਆ। ਹਮਲਾ ਕਰਨ ਤੋਂ ਬਾਅਦ ਉਹ ਬਹੁਤ ਬੁਰੇ ਤਰੀਕੇ ਦੇ ਨਾਲ ਜ਼ਖਮੀ ਹੋ ਜਾਂਦਾ ਤੇ ਜਦੋਂ ਉਹਨਾਂ ਨੂੰ ਤਸੱਲੀ ਨਹੀਂ ਹੁੰਦੀ ਕਿ ਮਰੂਗਾ ਪਤਾ ਨਹੀਂ ਨਹੀਂ, ਤਾਂ ਉਹਦਾ ਗਲਾ ਘੁੱਟ ਕੇ ਉਹਨੂੰ ਮੌਤ ਦੇ ਘਾਟ ਉਤਾਰ ਦਿੰਦੇ ਆ। ਹੁਣ ਉਹਨਾਂ ਨੇ ਮਾਰ ਤਾਂ ਉਹਨੂੰ ਦਿੱਤਾ, ਉਸ ਤੋਂ ਬਾਅਦ ਜਿੱਦਾਂ ਉਹ ਖੂਨ ਦੇ ਧੱਬੇ ਸਾਰੇ ਨਜ਼ਰ ਆ ਰਹੇ ਸੀ, ਉਹਨਾਂ ਨੇ ਉਹ ਵੀ ਤੱਕ ਸਾਫ਼ ਪੂਰੀ ਤਰ੍ਹਾਂ ਨਹੀਂ ਕੀਤੇ ਤੇ ਉਹ ਪੁਲਿਸ ਨੂੰ ਅੰਡਰ ਐਸਟੀਮੇਟ ਸ਼ਾਇਦ ਕਰਦੇ ਹੋਣਾ ਵੀ ਪੁਲਿਸ ਕਦੇ ਇੱਦਾਂ ਪਹੁੰਚ ਹੀ ਨਹੀਂ ਸਕਦੀ ਸਾਡੇ ਤੱਕ। ਤੇ ਉਹੀ ਡੈੱਡ ਬਾਡੀ ਨੂੰ ਉਹਨਾਂ ਨੇ ਕੰਬਲ ਦੇ ਵਿੱਚ ਲਪੇਟ ਕੇ ਜਿਹੜਾ ਉਹ ਖੰਡਰ ਆ ਜਿੱਥੋਂ ਉਹਦੀ ਡੈੱਡ ਬਾਡੀ ਮਿਲੀ, ਉੱਥੇ ਪਹੁੰਚਾਉਣ ਵਾਲੇ ਕੋਈ ਹੋਰ ਨਹੀਂ, ਪ੍ਰਿਯੰਕਾ ਉਹਦੀ ਆਪਣੀ ਘਰ ਵਾਲੀ ਤੇ ਉਹਦਾ ਉਹਦੀ ਘਰ ਵਾਲੀ ਦਾ ਆਸ਼ਿਕ ਗਰਜਨ ਯਾਦਵ ਸੀ। ਸੋ ਇਹ ਖਮਿਆਜਾ ਭੁਗਤਿਆ ਜੀ ਇੱਕ ਬੰਦੇ ਨੇ ਆਪਣੀ ਬੇਵਫਾ ਪਤਨੀ ਨੂੰ ਦੁਬਾਰਾ ਘਰ ਵਿੱਚ ਲਿਆ ਕੇ ਆਪਣੀ ਜਾਨ ਗਵਾਉਣੀ ਪਈ। ਇੱਕ ਬੇਟੀ ਦੀ ਜਾਨ ਬਚਾਉਣ ਦੇ ਲਈ ਉਹਨੇ ਆਪਣੀ ਕਿੱਡੀ ਵੱਡੀ ਕੁਰਬਾਨੀ ਦਿੱਤੀ। ਇਹ ਸਭ ਤੋਂ ਵੱਡੀ ਗਲਤੀ ਸੀ। ਮੈਂ ਕਹਿੰਦਾ ਵੀ ਉਹਨੂੰ ਬਿਲਕੁਲ ਕੋਈ ਹੋਰ ਰਾਸਤਾ ਅਪਣਾਉਣਾ ਚਾਹੀਦਾ ਸੀ। ਸਿਰਫ ਇੱਕ ਆਪਣੀ ਧੀ ਦੀ ਜ਼ਿੰਦਗੀ ਬਚਾਉਣ ਦੇ ਲਈ ਉਹਨੇ ਆਪਣੀ ਆਪਣਾ ਜਿਹੜੀ ਆਪਣੀ ਅਣਖ ਕਹਿੰਦੇ ਆ ਜਿਹਨੂੰ, ਉਹ ਵੀ ਗਵਾਈ, ਜਾਨ ਵੀ ਗਵਾਈ। ਤੇ ਪ੍ਰਿਯੰਕਾ ਵਰਗੀ ਜਿਹੜੀ ਔਰਤ ਆ, ਉਹ ਵਾਕਈ ਔਰਤ ਕਹਾਉਣ ਦੇ ਲਾਇਕ ਨਹੀਂ ਆ। ਤੇ ਉਹਨੇ ਕੀ ਕੁਝ ਕੀਤਾ, ਆਪਣੇ ਆਪਣੀ ਬੇਟੀ ਦਾ ਵੀ ਖਿਆਲ ਨਹੀਂ ਕੀਤਾ। ਹਾਂ, ਮੈਂ ਮੰਨਦਾ ਜੀ ਸੋਨੂ ਗੁਪਤਾ ਵੀ ਸਹੀ ਨਹੀਂ ਸੀ, ਉਹਨੇ ਵੀ ਆਪਣੀ ਇੱਕ ਪਤਨੀ ਤੇ ਦੋ ਬੱਚਿਆਂ ਨੂੰ ਪਹਿਲਾਂ ਛੱਡਿਆ ਹੋਇਆ ਸੀ। ਮਤਲਬ ਕੋਈ ਵੀ ਦੀਨ ਇਮਾਨ ਇੱਥੇ ਲੋਕਾਂ ਦਾ ਨਹੀਂ ਹੈਗਾ। ਤੇ ਇਹ ਬਿਲਕੁਲ ਕੋਈ ਮਨ ਘੜਤ ਕਹਾਣੀਆਂ ਨਹੀਂ, ਇਹ ਸਮਾਜ ਦੇ ਵਿੱਚ ਹੋ ਰਿਹਾ ਜੋ ਸੱਚੀਆਂ ਘਟਨਾਵਾਂ ਵਾਪਰਦੀਆਂ ਨੇ। ਲੋਕ ਕਹਿ ਦਿੰਦੇ ਨੇ ਜੀ ਤੁਸੀਂ ਪੰਜਾਬ ਦੇ ਮੁੱਦੇ ਨਹੀਂ ਲੈ ਕੇ ਆਉਂਦੇ, ਤੁਸੀਂ ਬਾਹਰ ਦੀਆਂ ਸਟੇਟਾਂ ਦੀ ਗੱਲ ਕਰਦੇ ਹੋ, ਪਰ ਜੋ ਵੀ ਕ੍ਰਾਈਮ ਹੋ ਰਿਹਾ, ਜਿੱਥੇ ਵੀ ਹੋ ਰਿਹਾ, ਆਪਾਂ ਉਹਦੇ ਬਾਰੇ ਗੱਲ ਕਰਦੇ ਹਾਂ। ਵੀ ਸਿਰਫ ਨੈਗੇਟਿਵਿਟੀ ਫੈਲਾਉਣਾ ਮੇਰਾ ਕੋਈ ਮਕਸਦ ਨਹੀਂ ਆ। ਮੈਂ ਮਾਫੀ ਚਾਹੁੰਦਾ ਜੇ ਕਿਸੇ ਨੂੰ ਲੱਗਦਾ ਕਿ ਮੈਂ ਕੁਝ ਵਲਗਰ ਪੇਸ਼ ਕਰ ਰਿਹਾ, ਮੈਂ ਕੁਝ ਨੈਗੇਟਿਵਿਟੀ ਫੈਲਾ ਰਿਹਾ। ਸਿਰਫ ਇਹ ਕਿ ਅਸੀਂ ਇੰਨਾ ਨਾ ਗਿਰੀਏ।
ਮਕਸਦ ਇਹ ਵੀ ਆ ਕਿ ਅਸੀਂ ਮੈਂ ਜਿਹੜੀਆਂ ਇਹਨਾਂ ਵੀਡੀਓਜ਼ ਦੇ ਰਾਹੀਂ ਤੁਹਾਨੂੰ ਇੱਕ ਅਲਰਟ ਵੀ ਕਰਦਾ ਰਹਾਂ ਤੇ ਤੁਹਾਨੂੰ ਕਿਤੇ ਨਾ ਕਿਤੇ ਇਹ ਜਾਗਰੂਕ ਵੀ ਕਰ ਸਕਾਂ, ਇਹ ਰਿਸ਼ਤਿਆਂ ਦੇ ਜਿਹੜੇ ਅੰਜਾਮ ਨੇ, ਜਿਹੜੇ ਨਜਾਇਜ਼ ਰਿਸ਼ਤੇ ਹੁੰਦੇ ਆ, ਬਹੁਤ ਭੈੜੇ ਹੁੰਦੇ ਨੇ। ਇਹ ਚੱਕਰਾਂ 'ਚ ਪੈਣ ਆਪਾਂ ਜੇ ਪੈਣ ਬਾਰੇ ਸੋਚਦੇ ਵੀ ਆ ਤਾਂ ਆਪਣੀ ਸੋਚ ਨੂੰ ਹੀ ਉਦੋਂ ਰੋਕ ਲਓ, ਪੈਣ ਦੀ ਤਾਂ ਗੱਲ ਬਹੁਤ ਦੂਰ ਦੀ ਗੱਲ ਆ। ਬਹੁਤ ਬਹੁਤ ਧੰਨਵਾਦ। ਅਗਲੀ ਵੀਡੀਓ 'ਚ ਕੋਈ ਹੋਰ ਨਵੀਂ ਕ੍ਰਾਈਮ ਸਟੋਰੀ ਲੈ ਕੇ ਜਲਦੀ ਮਿਲੂੰਗਾ।